450 ਡਿਜੀਟਲ ਸਿਰੋਦ ਨੂੰ ਬੰਨੋ ਬਰੀ ਰਟਾਇਰ ਹੋਣ ਤੇ ਛੁੱਟੀਆਂ ਦੇ ਪੈਸੇ ਮਿਲੇ ਸੀਗੇ ਜਿਹੜੇ ਮੇਰੇ ਅਕਾਊਂਟ 'ਚ ਸੀਗੇ ਵੱਡੇ ਲੜਕੇ ਨੇ ਮੇਰਾ ਸਤਮੰਦਰ ਸਿੰਘ ਨੇ ਇਹਨੂੰ ਕਿਹਾ ਹੈ ਡੈਡੀ ਜੀ ਇਹਨਾਂ ਦਾ ਪੈਸੇ ਜਨੇ ਪੱਤ ਲਵਾਏ ਕੋਠੀ ਪਾਈ ਸੀ ਉਹ ਮੇਰੇ ਅਕਾਊਂਟ ਤੋਂ ਪੈਸੇ ਆਏ ਸੀਗੇ ਇਸ ਤੋਂ ਮੇਰੇ ਪੁੱਤਰ ਨੇ ਗੁਰਵਿੰਦਰ ਸਿੰਘ ਨੇ ਜਿਹੜੇ ਕੋਲ ਤੋਂ ਸਤਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ ਐਸੇ ਸਾਡੇ ਸੇਬ ਹੈ ਯਾਨੀ ਕੋਈ ਕਿਸਮ ਦਾ ਤਰਨਿਕਾ ਕੋਈ ਰਹਿ ਨਹੀਂ ਹੋਰ ਦਾ ਪੈਸੇ ਉਸ ਤੋਂ ਬਾਅਦ ਕੀ ਹੋਇਆ ਤੁਹਾਡਾ ਬੱਚਾ ਕਿੰਨੇ ਦਿਨ ਘੁੰਮ ਰਿਹਾ ਤੇ ਜਾਣ ਕੇ ਕੁਛ ਕਰਦੇ ਸੀ ਆਪਣੇ ਐਸਐਸਓ ਸਾਹਿਬ ਜੀ ਦਾ ਸਦਰਨਾ ਬੜੀ ਮਿਹਨਤ ਕਰਕੇ ਤੇ ਜਾਣ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਕੋ ਫਾਗੜ ਕੀਤਾ ਬਹੁਤ ਵਧੀਆ ਜੀ ਮੈਨੂੰ ਆਪ ਮਹਿਮਾਨ ਜਣ ਠੀਕ ਆ ਜੀ ਕਹਿ ਰਹੇ ਸੀ ਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ ਉਹ ਇਹ ਕਹਿ ਲਗਾ ਪੜਿਆ ਕਿ ਕੋਈ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ ਉਹ ਸਾਡੇ ਉਹ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ

ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ ਬਾਕੀ ਵਹਿਖ ਛਾੜੀਆਂ ਉਮਰ ਕਰੀ 12-13 ਸਾਲ ਦੀ ਮਾਤਾ ਰਾਣੀ ਕੌਰ ਤੇ ਉਹਦਾ ਜਵਰ ਮੇਰੇ ਕੋਲ ਆਈ 2:35 ਤੇ ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ ਮੈਂ ਉਸੇ ਟਾਈਮ ਟੈਕਨੀਕਲ ਸੈਲ ਤੋਂ ਬੱਚੇ ਦੇ ਕੋਲ ਦੇ ਮੋਬਾਈਲ ਜਿਹੜਾ ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਾ ਕਿ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ 2:45 ਤੇ ਇੱਥੋਂ ਚੱਲੇ। ਤੇ ਅਸੀਂ ਜਾ ਕੇ ਉੱਥੇ ਲੱਭਿਆ ਕਾਫੀ ਕੋਸ਼ਿਸ਼ ਕੀਤੀ ਕਿਸ਼ਨਾਂ ਦੁਆਰਾ ਤਾਂ ਲੈ ਲੈ ਕੇ ਦੁਆਰਾ ਪਰ ਸਾਨੂੰ ਕਾਫੀ ਮੁਸ਼ਕਲਤ ਕਰਨੀ ਵੀ ਉੱਥੇ। ਉਹ ਪਰ ਕਦੇ ਇਧਰ-ਉਧਰ ਹੋ ਜਾਂਦਾ ਸੀ ਸਤੋਂ ਕਦੇ ਇਧਰ ਨੂੰ ਹੋ ਜਾਂਦਾ ਸੀ ਕਿਸ਼ਨ ਮੁਤਾਬਕ ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹਾ ਤੇ ਇਹ ਵਰਗਾ ਹੈ। ਤੇ ਅਸੀਂ ਫਿਰ ਉੱਥੇ ਕਾਫੀ ਸ਼ੁਕਰ ਕੀਤੀ ਤੇ ਅਸੀਂ ਇਹਦੇ ਚਰਚਾ ਜੀ ਨੂੰ ਗੇਟ ਤੇ ਭਾਇਆ ਵੀ ਜੇਕਰ ਜੇ ਇਧਰ ਆਵੇ ਤਾਂ ਤੂੰ ਉਹਨੂੰ ਫੜ ਲਵੇ ਤੇ ਅਸੀਂ ਦੁਵਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਰਮਨ ਸਾਹਿਬ ਤੇਰੇ ਕਾਰਨ ਸੀ ਬੱਚਾ ਬੱਚੇ ਦੇ ਦਾਦਾ ਜੀ ਪੰਜਾਬ ਪੁਲਿਸ ਚ ਰਟਾਇਨ ਨੇ ਜੀ ਐਸ ਆਈ ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ ਉਹ ਇਕੱਠਾ ਹੈ ਬੱਚੇ ਨੇ ਆਦੇ ਦਾਦਾ ਜੀ ਦੇ account ਚ ਆਦੇ ਡੈਡੀ ਦੇ account ਚ 216000 ਰੁਪਏ ਪਵਾ ਦੇ ਸੀ। ਦਾਦਾ ਜੀ ਨੇ ਕੱਲ ਜੀਰੇ ਆ ਕੇ ਪੁੱਛਿਆ ਨੂੰ ਬੱਚੇ ਨੂੰ ਵੀ ਮੇਰੇ account ਚ ਇਹਨੇ ਪੈਸੇ ਉਹਨੇ ਦੱਸਤਾ ਵੀ ਮੇਰੇ ਮੈਂ ਆਦੇ ਡੈਡੀ ਦੇ account ਚ ਕਰਤੇ ਨੇ ਪੈਸੇ। ਪਰ ਤੂੰ ਉਹ ਡਰ ਗਿਆ ਇਸ ਗੱਲੋਂ ਵੀ ਮੈਂ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਵਾਂਗੇ ਮੇਰੇ ਦਾਦਾ ਜੀ ਮੈਨੂੰ ਫਟਵਾਰ ਕਰ ਦੇਣਗੇ। ਇਹ ਬੜਦਾ ਪੰਡੀ ਹੈ ਜੀ ਤੇ ਇਹਦੀ 12-14 ਸਾਲ ਹੋ ਗਏ। ਉਹ ਤਾਂ ਇਹਦਾ ਦਾਦਾ ਜੀ ਆਪਣੇ ਕੋਲ ਆ ਜੀ ਆਪਾਂ ਪੁੱਛ ਲੈਨੇ ਇਹਨਾਂ ਨੂੰ ਕਿਉਂ ਇਹਨੇ ਆਪਣੇ ਕੀਤੇ ਜੋ ਜੇ ਪੈਸੇ ਸੇਖਾ ਜੀ ਬਿਲਕੁਲ ਮੋਬਾਈਲ ਉਹ ਤਾਂ ਇਹ ਚੜੀ ਗਿਆ ਜੀ ਦਾਦਾ ਜੀ ਮੈਨੂੰ ਕਹਿਣਗੇ ਕਿ ਤੂੰ ਵੀ ਮੇਰੇ ਅਕਾਊਂਟ ਚੋਂ ਆ ਤੇ ਡੈਟਰੀ ਅਕਾਊਂਟ ਚ ਕਿਉਂ ਲੀਤੀ ਦਾ ਇਨਾਮ ਹਾਂ ਗੁਰਬੀਰ ਸਿੰਘ ਬਲਵੀਰ ਸਿੰਘ ਜੀ ਦਾਦਾ ਜੀ ਬਲਵੀਰ ਸਿੰਘ ਚਾਚਾ ਅਗਰੇਸ਼ ਸਿੰਘ ਜੀ ਬੈਗ ਕੀ ਨਾਮ ਉਹਦਾ ਗੁਰਵਿੰਦਰ ਸਿੰਘ ਜੀ ਹਾਂ ਮੇਰੇ ਪਿਤਾ ਜੀ ਦਾ ਨਾਮ ਸੁਖਮੰਦਰ ਸਿੰਘ ਤਰਾਫ ਕਰਨੇ ਆ ਉਹਦਾ ਜਿਹੜਾ ਕਬਰਾ ਗਿਆ ਸੀਗਾ ਇਸ ਲਈ ਮੈਂ ਜਾ ਲੱਗਿਆ ਸੀ ਕੀ ਕਿੰਦਾ ਸੀ ਇਹੋ ਜਿਹੜਾ ਤੁਸੀਂ ਕਬਰਾਗੇ ਸੀ ਅਗਰ ਸਰ ਮੇਰਾ ਪਾਪਾ ਜੀ ਹੈਗੇ ਰਟਾਇਰ ਹੋਇਆ ਤੇ ਆਫਿਸ ਪਰ ਤਾਇਰ ਹੋਇਆ ਮੇਰੇ ਪਾਪਾ ਜੀ ਕਿੰਨੇ ਕਹੇਗਾ ਇਹਨਾਂ ਨੂੰ ਵੀ ਨਾ ਕੋਈ ਇੱਕ ਤਰ੍ਹਾਂ ਪੈਸੇ ਦੇਣੀ ਹੈ ਪੈਸੇ ਦੇਣੇ ਆ ਖਾਲਸਾਨੀ ਤੇ ਟੈਲਾ ਵਾਲਿਆਂ ਪੱਥਰਾ ਵਾਲਿਆਂ ਤੇ ਮੇਰੇ ਪਾਪਾ ਨੇ ਕਿਹਾ ਹੈਗਾ ਵੀ ਜੀ ਜਦੋਂ ਤੇ ਛੁੱਟੀਆਂ ਦੇ ਪੈਸੇ ਆਉਣਗੇ ਉਦੋਂ ਦੇ ਦੇ ਦੋ ਤੁਸੀਂ ਜਾਨੀ ਤੇ ਠੀਕ ਹੈ ਕਿੰਨੇ ਕਿਸ ਤਰ੍ਹਾਂ ਗੱਡੇ ਸੀ